ਛੋਟੇ ਇੱਥੇ ਗਿੱਜ ਚੁੱਕੇ ਨੇ।
18 ਸਾਲ ਤੋਂ ਥੱਲੇ ਬੱਚੇ ਦਾਰੂ ਪੀਂਦੇ ਨੇ ਸਾਡੇ।
ਉਹਨਾਂ ਨੂੰ ਕੀ ਸ਼ਿਕਾਰ ਮਾਰਿਆ ਤੇ ਸ਼ਿਕਾਰ ਮਾਰ ਕੇ ਉਹਨਾਂ ਨੂੰ ਸੈਂਖੀਆਂ ਤੇ ਲਾਇਆ ਇਹਨਾਂ ਨੇ ਬੱਚਿਆਂ ਨੂੰ।
ਆਹੋ, ਤੁਸੀਂ ਇਹ ਦੇਖੋ, 18 ਸਾਲ ਤੋਂ ਥੱਲੇ ਬੱਚੇ, ਜੇ 18 ਸਾਲ ਤੋਂ ਥੱਲੇ ਬੱਚੇ ਦਾਰੂ ਪੀਂਦੇ ਨੇ ਤਾਂ ਵੱਡੇ ਕੀ ਕਰਦੇ ਹੋਣਗੇ?
ਛੋਟੇ ਛੋਟੇ ਬੱਚੇ ਆਂਦੇ ਨੇ ਇੱਥੇ ਹਾਤੇ ਤੇ। ਗੈਰ ਕਾਨੂੰਨੀ ਕੰਮ ਹੋ ਰਿਹਾ ਇੱਥੇ। ਉਹਨਾਂ ਨੂੰ ਕਹਿ ਬੰਦੇ ਦਿਓ।
ਹਾਂ, ਵੱਡੇ ਕੀ ਕਰਦੇ ਹੋਣਗੇ? ਸਾਨੂੰ ਤੇ ਇਹ ਸਿਰਫ ਇੱਕ ਬੰਦ ਚਾਹੀਦਾ ਸਾਨੂੰ, ਹੋਰ ਇੱਥੇ ਅਸੀਂ ਇਹ ਨਹੀਂ ਕਹਿਣ ਦੇ ਹੈਗੇ। ਤੇ ਨਾਲੇ ਸਾਨੂੰ ਇਹਨਾਂ ਦਾ ਮਾਲਕ ਚਾਹੀਦਾ, ਮਾਲਕ ਨੂੰ ਕਹਿ ਕੇ ਸਾਨੂੰ ਐਨਓਸੀ ਦਿਖਾਏ ਆਣ ਕੇ।
ਪਿੰਡ ਮਾਵਾ ਬਾਠ, ਥਾਣਾ ਹਾਜੀਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ ਅਸੀਂ।
ਸਰ, ਅੱਜ ਤੁਸੀਂ ਇਹ ਇਕੱਠੇ ਹੋਏ ਹੋ ਠੇਕੇ ਸਾਹਮਣੇ, ਇਹ ਕੀ ਹੈ ਪੂਰਾ ਮਾਮਲਾ?
ਇਹ ਠੇਕੇ ਦੀ ਜਿਹੜੀ ਇੱਥੇ ਬ੍ਰਾਂਚ ਹੈਗੀ ਹੈ, ਉਹਨੂੰ ਤੇ ਇਸ ਠੇਕੇ ਦੇ ਹਾਤੇ ਨੂੰ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ। ਇੱਥੇ ਸਾਨੂੰ ਜਿਹੜਾ ਹੈਗਾ ਬੀਬੀਆਂ ਭੈਣਾਂ ਨੂੰ ਸਵੇਰੇ ਸ਼ਾਮ ਲੰਘਣਾ ਹੁੰਦਾ, ਕੋਈ ਸੈਰ ਕਰਨ ਵਾਲਾ, ਕੋਈ ਬਾਬੇ ਪੀਰ ਤੁਗਲ ਸ਼ਾਹ ਸੰਗਤਾਂ ਜਾਂਦੀਆਂ ਨੇ, ਉਹਨਾਂ ਨੂੰ ਜਾਣ ਵਿੱਚ ਭਾਰੀ ਦਿੱਕਤ ਆਉਂਦੀ ਹੈ। ਰੋਡ ਨੂੰ ਦੋਨਾਂ ਸਾਈਡਾਂ ਤੋਂ ਸਕੂਟਰ, ਮੋਟਰਸਾਈਕਲ, ਗੱਡੀਆਂ ਖਿਲਾਰ ਕੇ ਜਾਮ ਕੀਤਾ ਹੁੰਦਾ, ਸ਼ਰਾਬੀਆਂ ਦਾ ਰਸ਼ ਹੁੰਦਾ। ਜੇ ਕੋਈ ਧੀ ਭੈਣ ਲੰਘਦੀ ਤਾਂ ਉਹਨੂੰ ਇੱਥੇ ਮਖੌਲਬਾਜ਼ੀ ਕੀਤੀ ਜਾਂਦੀ ਹੈ।
ਇਹ ਠੇਕਾ ਖੁੱਲ੍ਹਿਆ ਕਿਹੜੇ ਪਿੰਡ 'ਚ ਜੀ?
ਇਹ ਬਾਂਠਾਂ ਤੋਂ ਮਵਾ ਵਾਲੇ ਰਸਤੇ ਦੇ ਵਿੱਚ ਹੈ ਜੀ, ਪੀਰ ਤੁਗਲ ਸ਼ਾਹ ਵਾਲੇ ਰਾਹ ਦੇ ਵਿੱਚ, ਅਤੇ ਜਿਹੜਾ ਹਾਤਾ ਹੈਗਾ ਉਹ ਜੰਗਲਾਤ ਦੀ ਜ਼ਮੀਨ ਵਿੱਚ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਡੀ ਮੰਗ ਪੁਰਜ਼ੋਰ ਇਹੋ ਹੀ ਹੈ ਕਿ ਹਾਤਾ ਦੇ ਠੇਕਾ ਜਿਹੜਾ ਹੈਗਾ ਕਿਰਪਾ ਕਰਕੇ ਬੰਦ ਕਰਵਾਇਆ ਜਾਵੇ। ਜੇ ਇਹ ਹਾਤਾ ਠੇਕਾ ਨਹੀਂ ਇੱਥੋਂ ਬੰਦ ਹੁੰਦਾ ਤੇ ਅਸੀਂ ਅਗਲਾ ਜਿਹੜਾ ਹੈਗਾ ਪ੍ਰੋਗਰਾਮ ਪਿੰਡ ਨਾਲ ਸਲਾਹ ਕਰਕੇ ਅਤੇ ਨੰਗਲ ਰੋਡ ਨੂੰ ਜਾਮ ਕੀਤਾ ਜਾਵੇਗਾ।
ਹਾਂਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮਾਵਾ।
ਇਹ ਪਿੰਡ? ਅੱਜ ਇਹ ਇਕੱਠੇ ਹੋਏ ਆ, ਬੀਬੀਆਂ ਵੀ ਇਕੱਠੇ ਹੋਈਆਂ, ਤੁਹਾਡੇ ਪਿੰਡ ਦੇ ਬੰਦੇ ਇਕੱਠੇ, ਕੀ ਇਹ ਮਾਮਲਾ ਕੀ ਹੈ?
ਮਾਮਲਾ ਇਹੋ ਹੀ ਠੇਕਾ ਬੰਦ ਕਰਨ ਸੰਬੰਧੀ ਕਿ ਜਿਹੜਾ ਖਾਸ ਕਰਕੇ ਰਸਤਾ ਜਿਹੜਾ ਸਾਡੇ ਪੀਰ ਬਾਬਾ ਤੁਗਲ ਸ਼ਾਹ ਨੂੰ ਇਤਿਹਾਸਕ ਜਗ੍ਹਾ ਨੂੰ ਜਾਂਦਾ ਤੇ ਸੰਗਤਾਂ ਬਹੁਤ ਦੂਰ ਦਰਾਡਿਆਂ ਤੋਂ ਜਿਹੜੀਆਂ ਇੱਥੋਂ ਦੀ ਲੰਘਦੀਆਂ, ਇਹ ਬਹੁਤ ਜ਼ਿਆਦਾ ਉਹਨਾਂ 'ਤੇ ਮਾੜਾ ਅਸਰ ਪਿਆ ਤੇ ਸੰਗਤਾਂ ਬਹੁਤ ਘੱਟ ਗਈਆਂ ਤੇ ਉਹ ਪਰੇਸ਼ਾਨ ਵੀ ਨੇ। ਤੇ ਇੱਥੇ ਜਿਹੜਾ ਹੈਗਾ ਜੰਗਲ ਏਰੀਆ ਤੇ ਬਾਕੀ ਸਕੂਲੀ ਸਾਡੇ ਉੱਪਰ ਥੋੜ੍ਹੇ ਘਰ ਨੇ, ਉਹ ਬੱਚੇ ਵੀ ਆਉਂਦੇ ਨੇ, ਉਹਨਾਂ ਨੂੰ ਵੀ ਮਾੜਾ ਅਸਰ ਪੈਣ ਡਿਆ ਤੇ ਸੰਗਤ 'ਤੇ ਵੀ ਪੈਂਦਾ ਤੇ ਪਿੰਡ ਵਾਸੀਆਂ 'ਤੇ ਵੀ ਹੈਗਾ। ਨਿੱਕੇ ਨਿੱਕੇ ਬੱਚੇ ਜਿਹੜੇ ਨੇ ਉਹ ਇੱਧਰ ਨੂੰ ਸ਼ਾਮਾਂ ਨੂੰ ਲੁਕ ਲੁਕਾ ਕੇ ਆਉਣ ਲੱਗ ਪਏ ਨੇ। ਪਰ ਹਾਂ, ਇੱਥੇ ਕੋਈ ਨਜਾਇਜ਼ ਜਿਹੜੇ ਹੈਗੇ ਨੇ, ਜਿੱਥੋਂ ਤੱਕ ਖਾਸ ਇੱਥੇ ਚੱਲਦਾ ਜੋ ਵੀ ਹੈਗਾ, ਉਹ ਪੂਰੀ ਇੱਥੇ ਛਾਪੇਮਾਰੀ ਕੀਤੀ ਜਾਏ ਤੇ ਇਹ ਜਿਹੜਾ ਠੇਕਾ ਹੈ, ਮਤਲਬ ਇਹ ਇੱਥੋਂ ਬੰਦ ਕੀਤਾ ਜਾਵੇ।
ਇਹ ਕਿੰਨਾ ਟਾਈਮ ਹੋ ਗਿਆ ਠੇਕੇ ਖੁੱਲ੍ਹੇ ਨੂੰ?
ਹਾਂਜੀ, ਇਹ ਤਕਰੀਬਨ ਕੋਈ 8-10 ਮਹੀਨੇ ਹੀ ਹੋਏ ਨੇ ਇਹਨੂੰ।
ਤੁਹਾਡੇ ਵੱਲੋਂ ਕੋਈ ਪਹਿਲੇ ਕੋਈ ਸ਼ਿਕਾਇਤ ਵੀ ਕੀਤੀ ਗਈ ਹੈ ਕੋਈ ਪ੍ਰਸ਼ਾਸਨ ਨੂੰ?
ਇਹ ਇੱਥੇ ਤੇ ਹੁਣ ਲੋਕਲ ਤੇ ਚਲੋ MLA ਤੱਕ ਤੇ ਕੀਤੀਆਂ ਗਈਆਂ, ਹਾਂਜੀ, ਤੇ ਕੋਈ ਸੁਣਵਾਈ ਨਹੀਂ ਹੋਈ।
MLA ਵੱਲੋਂ ਕੀ ਭਰੋਸਾ ਦਿੱਤਾ ਗਿਆ ਦਿੱਤਾ?
ਉਹਨਾਂ ਦਾ ਇਹੋ ਹੀ ਭਰੋਸਾ ਦਿੱਤਾ ਗਿਆ ਕਿ ਇਹ ਜਿਹੜਾ ਹੈਗਾ ਇਹਨੂੰ ਚੁੱਕ ਬੰਦ ਕੀਤਾ ਜਾਏਗਾ, ਬੰਦ ਕਰਾ ਦਿਆਂਗੇ, ਪਰ ਨਹੀਂ, ਬੰਦ ਨਹੀਂ ਹੋਇਆ। ਤੇ ਅੱਜ ਸਾਰਾ ਪਿੰਡ ਇੱਕ ਬੰਨੇ ਤੇ ਜੋ ਵੀ ਹੈਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਆਬਾਦੀ ਸਾਡੀ ਸਾਰੀ 700 ਹੈ, 135 ਘਰ ਨੇ ਤੇ ਕੰਮ ਜਿਹੜਾ ਇਹ ਬੜੇ ਤਗੜੇ ਸ਼ਹਿਰ ਵਾਲਾ ਜਿਹੜਾ ਇੱਥੇ ਖੋਲ੍ਹ ਦਿੱਤਾ ਤੇ ਸਾਨੂੰ ਕੋਈ ਚੰਗੀ ਸਹੂਲਤ ਦਿੱਤੀ ਜਾਵੇ ਜਿੱਥੇ ਸਾਡੇ ਨੌਜਵਾਨ ਜਿਹੜੇ ਨੇ ਖੇਡਾਂ ਵੱਲ ਨੂੰ ਹੋਣ, ਇਹ ਤੇ ਨਸ਼ਿਆਂ ਵੱਲ ਨੂੰ ਹੋ ਗਏ। ਇਹ ਸਾਡੇ ਪਿੰਡ ਦੀ ਮੰਗ ਹੈ, ਇਹਨੂੰ ਬੰਦ ਕੀਤਾ ਜਾਵੇ।
ਜੇਕਰ ਠੇਕਾ ਨਹੀਂ ਬੰਦ ਹੁੰਦਾ ਤਾਂ ਅਗਲੀ ਕੀ ਤੁਹਾਡੀ ਕਾਰਵਾਈ ਹੈ?
ਅਗਲੀ ਰਣਨੀਤੀ ਜੋ ਵੀ ਸਾਡੇ ਭਾਜੀ ਨੇ ਦੱਸਿਆ ਕਿ ਹੁਣ ਅਸੀਂ ਨੰਗਲ ਜਿਹੜਾ ਆਪਣਾ ਘਿਰਾਓ ਕਰਾਂਗੇ, ਥੋੜ੍ਹਾ ਵੱਡਾ ਰੋਡ।
ਹਾਂਜੀ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਅਰਚਨਾ ਕੁਮਾਰੀ ਹੈ ਜੀ। ਮੈਂ ਇਸ ਵੇਲੇ ਪਿੰਡ ਦੀ ਪੰਚ ਹਾਂ ਮਾਵਾ ਤੋਂ। ਇਹ ਠੇਕੇ ਸੰਬੰਧੀ ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ। ਇਸ ਰੋਡ 'ਤੇ ਠੇਕੇ ਹੋਣ ਕਰਕੇ ਬਹੁਤ ਜ਼ਿਆਦਾ ਆਵਾਜਾਈ ਹੋ ਰਹੀ ਹੈ ਸਾਰਿਆਂ ਨੂੰ। ਇੱਥੇ ਕੋਈ ਜਨਾਨੀ ਇਕੱਲੀ ਨਹੀਂ ਜਾ ਸਕਦੀ ਹੈਗੀ, ਕੋਈ ਸੈਰ ਨਹੀਂ ਕਰ ਸਕਦੀ ਹੈਗੀ। ਇੱਥੇ ਉਲਟਾ ਸੰਗਤ ਜਾਂਦੀ ਸੀਗੀ ਬਾਬੇ ਦੇ, ਉਹ ਵੀ ਇਸ ਕਰਕੇ ਬਹੁਤ ਉਹਦੇ ਵਿੱਚ ਅੜਚਨ ਆ ਰਹੀ ਹੈ। ਫਿਰ ਇੱਥੇ ਇੱਕ ਦੋ ਵਾਰੀ ਇੱਦਾਂ ਦੇ ਹਾਦਸੇ ਵੀ ਹੋ ਚੁੱਕੇ, ਜਿਹੜਾ ਕੁੜੀਆਂ ਨੂੰ ਕਿਤੇ ਗਾਲੀ ਗਲੋਚ ਮਤਲਬ ਕਿ ਸੁਣਨੀ ਪਈ ਹੈ ਇੱਥੇ। ਇਸ ਕਰਕੇ ਸਾਡੀ ਇੱਕੋ ਮੰਗ ਹੈ ਕਿ ਇਹ ਠੇਕਾ ਬੰਦ ਕੀਤਾ ਜਾਏ, ਇਸ ਤੋਂ ਸਾਨੂੰ ਕੋਈ ਚੰਗੀ ਸਹੂਲਤ ਦਿੱਤੀ ਜਾਏ ਪਿੰਡ 'ਚ।
ਤੇ ਕਿੰਨਾ ਟਾਈਮ ਹੋ ਗਿਆ ਠੇਕੇ ਖੁੱਲ੍ਹੇ ਨੂੰ?
ਇਹਨੂੰ ਕੋਈ 8-9 ਮਹੀਨੇ ਦੇ ਕਰੀਬ ਹੋ ਗਿਆ।
ਤੇ ਲਾਗੇ ਕੋਈ
ਪਹਿਲਾਂ ਵੀ ਇਸ ਮਾਮਲੇ 'ਚ ਅਸੀਂ ਪਹਿਲਾਂ ਵੀ ਜਾ ਕੇ ਮੁਲਤਾਨੀ ਸਾਹਿਬ ਕੋਲ ਵੀ ਗਏ ਹਾਂ। ਸਾਡੇ ਪਿੰਡ ਦੇ ਕਾਫੀ ਬੰਦੇ ਇਕੱਠੇ ਹੋ ਕੇ ਗਏ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਬੰਦ ਕਰਾਂਗੇ, ਪਰ ਅੱਜ ਤੱਕ ਕੋਈ ਇਸ 'ਤੇ ਕਾਰਵਾਈ ਨਹੀਂ ਹੋਈ। ਧਮਕੀਆਂ ਦਿੱਤੀਆਂ ਗਈਆਂ ਉਲਟੀਆਂ ਕਿ ਬੰਦ ਕਰਵਾ ਸਕਦੇ ਤਾਂ ਕਰਵਾ ਲਓ। ਉਹ ਬਕਾਇਦਾ ਤੁਹਾਨੂੰ ਅਸੀਂ ਮੈਸੇਜ ਸੁਣਾ ਸਕਦੇ ਹਾਂ। ਬਹੁਤ ਗੰਦੀਆਂ ਗਾਲਾਂ ਕੱਢੀਆਂ ਗਈਆਂ, ਸਾਰਿਆਂ ਨੂੰ ਕੱਢੀਆਂ ਗਈਆਂ, ਇੱਥੋਂ ਤੱਕ ਕਿ ਉਹ ਜਨਾਨੀਆਂ ਤਾਂ ਸੁਣ ਨਹੀਂ ਸਕਦੀਆਂ ਗਾਲਾਂ।
ਲਾਗੇ ਕੋਈ ਸਕੂਲ ਵੀ ਹੈ ਜਾਂ ਕੋਈ
ਹਾਂਜੀ, ਬੈਕ ਸਾਈਡ 'ਤੇ ਪਿੱਛੇ ਸਕੂਲ ਆਉਂਦਾ ਕੋਈ 300 ਮੀਟਰ ਦੂਰੀ 'ਤੇ।
ਤੇ ਕਿੰਨੀ ਦੂਰੀ ਤੇ?
300, 350 ਮੀਟਰ ਦੂਰੀ 'ਤੇ ਸਕੂਲ ਆਉਂਦਾ। ਅੱਗੇ ਜਾ ਕੇ ਇੱਥੇ ਪੀਰਾਂ ਦੀ ਜਗ੍ਹਾ ਹੈ, ਨਹਿਰ ਲਾਗੇ ਆ, ਖਾ ਪੀ ਕੇ ਬੰਦੇ ਜਾਂਦੇ ਆ, ਨਹਿਰ ਲਾਗੇ ਕੋਈ ਇੱਦਾਂ ਦਾ ਹਾਦਸਾ ਵੀ ਹੋ ਸਕਦਾ, ਬਾਅਦ ਵਿੱਚ ਕੌਣ ਜ਼ਿੰਮੇਵਾਰ ਹੋਏਗਾ?
ਬੀਬੀਆਂ ਪਹਿਲੇ ਸੈਰ ਕਰਨ ਜਾਂਦੀਆਂ ਸੀਗੀਆਂ, ਉਹ ਵੀ ਕਹਿੰਦੇ ਬੰਦ ਹੋ ਗਈ।
ਉਹ ਬਿਲਕੁਲ ਬੰਦ ਹੋ ਗਿਆ ਜੀ। ਇੱਥੇ ਗਾਲੀ ਗਲੋਚ ਹੁੰਦੀ ਹੈ, ਇੱਥੇ ਹੋਰ ਵੀ ਪਤਾ ਨਹੀਂ ਆ ਕੇ ਛਾਪਾ ਮਾਰਿਆ ਜਾਏ, ਇੱਥੇ ਹੋਰ ਵੀ ਨਸ਼ੇ ਕੀਤੇ ਜਾਂਦੇ।
ਆਂਟੀ, ਕੀ ਨਾਂ ਆਪਣਾ ਜੀ?
ਪਰਮਿੰਦਰ ਕੌਰ।
ਆਂਟੀ ਜੀ, ਅੱਜ ਇਕੱਠੇ ਹੋਏ ਹੋ ਤੁਸੀਂ ਠੇਕੇ ਸਾਹਮਣੇ, ਇਹ ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਜਦੋਂ ਦਾ ਠੇਕਾ ਇੱਥੇ ਖੋਲ੍ਹਿਆ ਗਿਆ ਹੈ, ਇੱਥੋਂ ਬੱਚੇ ਕੀ, ਬਜ਼ੁਰਗ ਕੀ, ਕੋਈ ਵੀ ਇੱਥੋਂ ਲੰਘ ਨਹੀਂ ਸਕਦਾ। ਪੀਰ ਬਾਬਾ ਤੁਗਲ ਸ਼ਾਹ ਦੀ ਇੱਥੇ ਜਗ੍ਹਾ ਹੈ। ਇੱਥੇ ਬਾਹਰੋਂ ਸੰਗਤ ਆਉਂਦੀ, ਬੀਬੀਆਂ ਆਉਂਦੀਆਂ, ਕੱਲੀਆਂ ਵੀ ਆਉਂਦੀਆਂ ਨੇ। ਇੱਥੇ ਲੰਘਣਾ ਬਹੁਤ ਮੁਹਾਲ ਹੋਇਆ ਹੈ। ਇਹ ਸ਼ਰਾਬੀ ਸੂਚਤਾ ਵੀ ਕਰਦੇ ਨੇ। ਇਹਨਾਂ ਨੇ ਇੱਥੇ ਪੀ ਪੀ ਕੇ ਸਾਨੂੰ ਆਡੀਓ ਵੀਡੀਓ ਜਿਹੜੀਆਂ ਬਣਾ ਬਣਾ ਕੇ ਗਰੁੱਪਾਂ 'ਚ ਪਾਉਂਦੇ ਨੇ, ਗਾਲਾਂ ਕੱਢਦੇ ਨੇ।
ਇਹ ਕੌਣ ਪਾਉਂਦੇ, ਕੌਣ ਪਾਉਂਦੇ ਗਰੁੱਪਾਂ 'ਚ?
ਇਹ ਹਾਤੇ ਵਾਲੇ ਪਾਉਂਦੇ ਆ।
ਅੱਛਾ ਜੀ।
ਹਾਂਜੀ, ਤੇ ਉਹ ਇੰਨੀ ਕੁ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਕਿ ਜਿਹੜੀ ਕਿ ਬੀਬੀਆਂ ਕੋਲੋਂ ਸੁਣੀ ਨਹੀਂ ਜਾਂਦੀ। ਤੇ ਉੱਤੋਂ ਸਾਨੂੰ ਧਮਕੀ ਇਹ ਦਿੰਦੇ ਪੂਰੇ ਪਿੰਡ 'ਚ ਜੇ ਕੋਈ ਹੈ ਇਹ ਇੱਕ ਗੱਲ ਤੇ ਆਣ ਕੇ ਠੇਕਾ ਬੰਦ ਕਰਾਓ। ਇਹ ਵੀ ਸਾਡੇ ਕੋਲ ਸਬੂਤ ਤੌਰ ਤੇ ਹੈ।
ਹੁਣ ਤੁਸੀਂ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਕਰਨਾ ਚਾਹੁੰਦੇ ਆ ਕਿ ਹਾਤਾ ਤੇ ਠੇਕਾ ਬੰਦ ਹੋਣਾ ਚਾਹੀਦਾ, ਜੋ ਵੀ ਹੈ ਬ੍ਰਾਂਚ ਹੈ ਜਾਂ ਕੁਛ ਵੀ ਹੈ।